ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਜੂਨੀਅਨ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਜਿਹਦੇ ਵਿੱਚ ਅੱਜ ਵੱਧਾ ਹੋਇਆ ਜਿਹਦੇ ਵਿੱਚ ਕੁਝ ਸਾਥੀ ਸਾਡੇ ਅੱਜ ਸ਼ਾਮਲ ਹੋਏ ਨੇ ਸਭ ਤੋਂ ਪਹਿਲਾਂ ਤੇ ਮੈਂ ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਕਰਦਾ ਤੇ ਸਾਥੀਓ ਤੁਹਾਨੂੰ ਵਿਸ਼ਵਾਸ ਦਿਵਾਉਣਾ ਵਾ ਕਿ ਇਹ ਜੂਨੀਅਰ ਤੁਹਾਡੇ ਨਾਲ ਦਿਨ ਰਾਤ ਖੜੀ ਹੈ ਬੜੀ ਕੋਸ਼ਿਸ਼ ਇੱਕੋ ਹੀ ਹੈ ਕਿਸੇ ਨਾਲ ਨਿਆਂ ਨਹੀਂ ਕਰਦੀ ਤੇ ਨਾ ਹੀ ਵੀ ਹੈ ਸਹਣੀ ਹੈ ਜੂਨੀਅਰ ਤੁਹਾਡੇ ਦੇ ਦਿਨ ਰਾਤ ਲਈ ਨਾਲ ਅਜਰੇ ਅਬਰ ਸਰ ਅਣੀ ਜਿਹੜੀ ਭਾਈ ਆਣੀ ਪੱਤਰਕਾਰ ਭਾਈਚਾਰੇ ਨੂੰ ਮੁਸ਼ਕਲਾਂ ਆਣੀਆਂ ਉਹ ਜੂਨੀਅਨ ਕਿਵੇਂ ਦੇਖਦੀ ਵੇਖੋ ਜੀ ਮੈਂ ਤੇ ਉਹੀ ਕਹਾਂਗਾ ਕਿ ਜਿਹੜੀ ਪੱਤਰਕਾਰ ਮੁਸ਼ਕਲ ਆਉਂਦੀ ਹੈ ਜੂਨੀਅਨ ਉਹਨਾਂ ਨਾਲ ਹਰ ਟਾਈਮ ਖਰੀ ਹੈ ਤੇ ਨਾ ਹੀ ਉਹਨਾਂ ਨੂੰ ਮੁਸ਼ਕਲ ਆਣ ਦਿੱਤੀ ਜਾਏਗੀ ਜਿੱਥੇ ਵੀ ਲੋੜ ਪਈ ਹੈ ਜਾਨੀ ਕਿ ਬਟਾਲਾ ਧਾਰੀਵਾ ਗਰਦਾਸਪੁਰ ਜਿੱਥੇ ਜ਼ਰੂਰਤ ਪੈਂਦੀ ਹੈ ਸਾਡੀ ਜੂਨੀਅਨ ਨਾਲ ਜਾਏਗੀ ਤੇ ਲੋੜ ਪਈ ਤੇ ਧਰਨਾ ਵੀ ਦਵਾਂਗੇ ਨੰਦਾ ਜੀ ਨੰਦਾ ਅੱਜ ਜਿਹੜੀ ਅਬਰ ਸਰ ਚ ਹੋਈ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਪੱਤਰਕਾਰ ਤੇ ਹਮਲਾ ਹੋਇਆ ਵੈ ਸਭ ਤੋਂ ਪਹਿਲੇ ਤੇ ਸਾਡੀ ਯੂਨੀਅਨ ਜਿਹੜੀ ਆ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਉਹਦੀ ਨਿੰਦਾ ਕਰਦੀ ਹੈ ਤੇ ਉਸ ਪੱਤਰਕਾਰ ਸਾਥੀ ਨਾਲ ਅਸੀਂ ਚਟਾਨਵਾ ਖਰੇ ਆ ਤੇ ਸਾਡੇ ਪੰਜਾਬ ਦੇ ਪ੍ਰਧਾਨ ਪੱਟੀ ਸਾਹਿਬ ਜੋ ਵੀ ਸਾਡੇ ਦਿਸ਼ਾ ਦੇਣਗੇ ਅਸੀਂ ਉਹਨਾਂ ਦੇ ਖਰਾ ਉਤਰਾਂਗੇ ਸਰ ਅਸੀਂ ਇਹ ਲੈ ਕੇ ਚੱਲੇ ਆ ਜੀ ਮੇਰੀ ਕੋਸ਼ਿਸ਼ ਇਹ ਹੈ ਕਿ ਬਟਾਲੇ ਦੇ ਦੇਰੇ ਸਾਥੀ ਨੂੰ ਵੀ ਕਿਸੇ ਟਾਈਮ ਦੀ ਕੋਈ ਜ਼ਰੂਰਤ ਪੈਂਦੀ ਹੈ ਤੇ ਸਾਡੀ ਜੂਨੀਅਨ ਉਹਦੇ ਨਾਲ ਜੁੜ ਚਲੇਗੀ ਚਾਹੇ ਕਿਸੇ ਜੂਨੀਅਨ ਦਾ ਵੀ ਹੋਵੇ ਹੋਰ ਇਸ ਤੋਂ ਉਹਦੇ ਬਾਰੇ ਥੋੜਾ ਮੈਸੇਜ ਮੈਂ ਇਹੋ ਜਿਹਾ ਜਾਣਾ ਚਾਹੁੰਦਾ ਕਿ ਖਬਰਾਂ ਆਪਾਂ ਜਿਹੜੀਆਂ ਵੀ ਲਿਖਾਂਦੇ ਆ ਪੱਥਰ ਦੇ ਆਧਾਰ ਤੇ ਲਗਾਓ ਜਦਕਿ ਕਿਸੇ ਦੇ ਖਿਲਾਫ ਲਿਖਣ ਤੋਂ ਪਹਿਲੇ ਸਾਡੇ ਕੋਲ ਪ੍ਰੂਫ ਹੋਣੀ ਚਾਹੀਦੇ ਨੇ ਓਕੇ ਕਰ ਮੈਂ ਇੰਦਰਮੋਹਨ ਸਿੰਘ ਸੋਢੀ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਸਾਡੇ ਸਤਿਕਾਰਯੋਗ ਪੰਜਾਬ ਪ੍ਰਧਾਨ ਰਾਜ ਜਸਵੀਰ ਸਿੰਘ ਪੱਟੀ ਵੱਲੋਂ ਦਾਸ ਨੂੰ ਜੋ ਜ਼ਿੰਮੇਵਾਰੀ ਸੌਂਪੀ ਗਈ ਹੈ ਮੈਂ ਇਹ ਵਿਸ਼ਵਾਸ ਦਵਾਉਣਾ ਆਪਣੇ ਸਾਥੀਆਂ ਨੂੰ ਕਿ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਨੇ ਕਿਸੇ ਵੀ ਤਰ੍ਹਾਂ ਦੀਆਂ ਜੇ ਕੋਈ ਸਾਡੇ ਕੋਲ ਪੱਤਰਕਾਰ ਸਾਨੂੰ ਦੱਸਦਾ ਅਸੀਂ ਉਹਨੂੰ ਵਿਸ਼ਵਾਸ ਦਵਾਉਂਦੇ ਹਾਂ ਕਿ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਦੇ ਨਾਲ ਖਲੋਤੇ ਹਾਂ ਔਰ ਸਾਡੇ ਇਸ ਪਰਿਵਾਰ ਦੇ ਵਿੱਚ ਅੱਜ ਨਵੇਂ ਜਿਹੜੇ ਸਾਥੀ ਸ਼ਾਮਲ ਹੋਏ ਆ ਮੈਂ ਉਹਨਾਂ ਦਾ ਆਪਣੇ ਇਸ ਯੂਨੀਅਨ ਦੇ ਵਿੱਚ ਆਉਣ ਤੇ ਤਹਿ ਦਿਲੋਂ ਨਿਗਾ ਸਵਾਗਤ ਕਰਦਾ ਔਰ ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗਾ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਕਿਸੇ ਪੱਤਰਕਾਰ ਤੇ ਕੋਈ ਵਿਵਤਾ ਬਣੀ ਹੈ ਕੋਈ ਵਧੇਕੀ ਕੀਤੀ ਹੈ ਕਿਸੇ ਨੇ ਮੈਂ ਉਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਮੈਂ ਉਸ ਪੱਤਰਕਾਰ ਨੂੰ ਵਿਸ਼ਵਾਸ ਦਨਾਂ ਕਿ ਸਾਡੀ ਇਹ ਯੂਨੀਅਨ ਉਹਦੇ ਨਾਲ ਖਲੋਤੀ ਆ ਸਾਨੂੰ ਜਦੋਂ ਵੀ ਉਹ ਆਵਾਜ਼ ਮਾਰੇਗਾ ਉਹਨੂੰ ਲੋੜ ਪੈਂਦੀ ਆ ਸਾਡੀ ਯੂਨੀਅਨ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਦਾ ਸਾਥ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਜਰ ਪਹਿਲਾਂ ਤੇ ਸਾਰੇ ਬਟਾਲੇ ਦੀ ਪ੍ਰੈਸ ਤੋਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਜੈ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਛਾਹ। ਅੱਜ ਅਸੀਂ ਇੱਥੇ ਇੱਕ ਮੀਟਿੰਗ ਕੀਤੀ ਜੀ ਬਟਾਲਾ ਦੇ ਪੱਤਰਕਾਰ ਭਾਈ ਚਰੇ ਨਾਲ ਜੀ ਜੀ ਥੋੜੀ ਸੰਗੋਪਰਤਨ ਪੜਾਇਆ ਕਲੀਨ ਸਾਹਿਬ ਜਿਹੜੇ ਦਾ ਪ੍ਰਧਾਨ ਪੜਾਇਆ। ਇਹ ਗੁਰਦਾਸਪੁਰ ਦੇ ਪ੍ਰਧਾਨ ਹਨਗੇ ਉਹ ਬਟਾਲੇ ਦੇ ਪ੍ਰਧਾਨ ਹਨਗੇ ਤੇ ਸਾਈਓ ਦਾ ਇੱਕ ਅੱਜ ਬੇਨਤੀ ਕੀਤੀ ਹੈ ਵੀ ਪੱਤਰਕਾਰਾਂ ਦੇ ਹੱਕ ਚ ਅਪਨ ਜਗ ਲਾਣੀ ਜਿਹੜੀ ਗੱਲ ਇੱਕ ਬਾਰ ਬਾਰ ਸ਼ਿਕਾਇਤਾਰੀ ਸੀ ਬੀਪੀਆਰ ਵੀ ਡੀਪੀਓ ਦੀ ਸ਼ਿਕਾਇਤਾਂ ਲਗਭਗ ਸਾਰੇ ਜਿਹਦੇ ਅੰਦਰ ਇਹ ਹਾਲ ਹੈ ਲੇਕਿਨ ਅਸੀਂ ਇਹ ਗੱਲ ਕਹਿੰਦੇ ਡੀਪੀਆਰ ਨੂੰ ਤੋਂ ਪਾਈ ਜੇ ਅਸੀਂ ਸਰਕਾਰ ਬਦਲ ਸਕਦੇ ਤਾਂ ਡੀਪੀਆਰ ਬਦਲਣਾ ਹੜੇ ਲਈ ਕੋਈ ਔਖਾ ਨਹੀਂ ਹੈ ਇਹ ਬਹੁਤ ਛੋਟਾ ਮਾਮਲਾ ਹੈ ਗੱਲ ਲੇਕਿਨ ਫੇਰ ਵੀ ਪਹਿਲੀ ਵਾਰ ਤੁਸੀਂ ਇਹਨੂੰ ਬੇਨਤੀ ਕਰਾਂਗੇ ਜੇ ਨਹੀਂ ਅੱਖ ਲੱਗੂਗਾ ਤਾਂ ਫਿਰ ਅਸੀਂ ਤੁਹਾਨੂੰ ਜਾਂਚ ਹੈ ਕਿ ਅਸੀਂ ਕੰਮ ਕਿਵੇਂ ਕਰਾਂ ਤੇ ਇਹਨਾਂ ਨੂੰ ਸਰਕਾਰ ਦੇ ਸਬੰਧੇ ਵਿੱਚ ਦੂਸਰੀ ਗੱਲ ਜਿਹੜੀ ਗੱਲ ਕੀ ਕੀ ਇੱਥੇ ਵਿਧਾਇਕ ਬਾਰੇ ਵੀ ਤੇ ਤੁਹਾਡੀ ਗੱਲ ਨਹੀਂ ਸੁਣਦਾ ਬਿਲਕੁਲ ਠੀਕ ਗੱਲ ਤੁਹਾਡੀ ਮੁੱਖ ਮੰਤਰੀ ਸਾਹਿਬ ਨੇ ਅੱਜ ਕੀ ਆਪਣੀ ਮੀਟਿੰਗ 'ਚ ਮੰਤਰੀਆਂ ਨੇ ਕਲਾਸ ਲਾਈ ਫਿਰ ਤੁਸੀਂ ਕਰ ਕੀ ਰਹੇ ਹੋ ਕੱਲਾ ਮੈਂ ਕਹਾਂ ਤੁਸੀਂ ਕੀ ਕਰ ਰਹੇ ਹੋ ਇੱਥੇ ਤੇ ਮੈਂ ਨਾ ਐਮਐਲਏ ਕੀ ਮੰਤਰੀ ਨਹੀਂ ਪਰਵਾਹ ਕਰਦੇ ਕਿ ਅਸੀਂ ਕੋਈ ਫੋਨ ਨਹੀਂ ਚੁੱਕਦਾ ਕਿਸੇ ਦਾ ਸਰਕਾਰ ਨਾਲ ਵੀ ਚੀਜ਼ ਹੀ ਕੋਈ ਨਹੀਂ ਇੱਥੇ ਹੈਗੀ ਇਸ ਕਰਕੇ ਐਮਐਸ ਨੂੰ ਬੇਨਤੀ ਹੈ ਭਾਈ ਵੀ ਤੁਸੀਂ ਪੱਤਰਕਾਲ ਬਣਾ ਕੇ ਵੇਖੋ ਜੇ ਆਪਣਾ ਕੋਈ ਵੈਲਫੇਅਰ ਚਾਹੁੰਦੇ ਹੋ ਨਹੀਂ ਤੇ ਪੱਤਰਕਾਰ ਦੇ ਇਹਨੂੰ ਕਹਿ ਦਿੰਦੇ ਰੱਬ ਦੇ ਸ੍ਰੀਕ ਨੇ ਜੀ ਇਹ ਇਸ ਕਰਕੇ ਪੱਤਰਕਾਰ ਭਾਈਚਾਰੇ ਨੂੰ ਮੇਰੀ ਅਪੀਲ ਆ ਕਿ ਸਰਕਾਰ ਦਾ ਨੈਗੇਟਿਵ ਬਹੁਤ ਕੁਝ ਹੁੰਦਾ ਵਿਸ਼ਾ ਪੋਜ਼ਿਟਿਵ ਨਹੀਂ ਹੁੰਦਾ ਤੁਸੀਂ ਇਕੱਠੇ ਹੋ ਜਾਓ ਇਕੱਠੇ ਹੋ ਕੇ ਜੋ ਨੈਗੇਟਿਵ ਲੱਗੋ ਫਿਰ ਤੁਸੀਂ ਪੁੱਛਣਗੇ ਆ ਕੇ ਦੱਸੋ ਜੀ ਕੀ ਗੱਲ ਹੋ ਗਈ ਜੇ ਕਿਸੇ ਨੂੰ ਇਸ ਗੱਲ ਦਾ ਉਹ خیਾਈ ਹੋਵੇ ਨਾ ਮਾਣਵੇ ਮੈਂ ਜੀ ਬਿਲਕੁਲ ਫਲਾਨੀ ਅਖਬਾਰ ਦੀ ਢੀਕੜੀ ਅਖਬਾਰ ਹੈਗੀ ਆ ਉਹ ਅਖਬਾਰਾਂ ਸਾਰੇ ਕਮਰਸ਼ੀਅਲਾਈਜ਼ ਨੇ ਉਹਨਾਂ ਨੇ ਮੌਕਾ ਵੇਖ ਕੇ ਕਿਸ ਦੀ ਮਦਦ ਕਰਨੀ ਆ ਜੇ ਮੌਕਾ ਲੰਘੇ ਮੁੰਕੇ ਕਿਸੇ ਦੀ ਪੁੱਛਣੀ ਇਸ ਕਰਕੇ ਐਮਐਲਏ ਸਾਹਿਬ ਨੂੰ ਕਹਿੰਦੇ ਆ ਮੈਂ ਤੁਹਾਡਾ ਦਾ ਲੱਗਾ ਚੰਗੀ ਗੱਲ ਆ ਤੁਸੀਂ ਐਮਐਲਏ ਬਣਿਓ ਜੇ ਗਾਂ ਵੀ ਬਣਾ ਤੇ ਪੱਤਰਕਾਰ ਭਾਈਆਂ ਬਣਾ ਕੇ ਰੱਖੋ ਪੱਤਰਕਾਰ ਭਾਈਚਾਰਾ ਜਿਹੜੇ ਉਹ ਹਮੇਸ਼ਾ ਹੀ ਜਿਹੜੇ ਉਹ ਸਰਕਾਰ ਦੀ ਤੇ ਪਬਲਿਕ ਦੇ ਵਿੱਚ ਕੜੀ ਦਾ ਕੰਮ ਕਰਦੇ ਇਸ ਕਰਕੇ ਡੀਪੀਆਰ ਸਾਹਿਬ ਨੂੰ ਕਹਿੰਦੇ ਅਸੀਂ ਪਹਿਲੀ ਬੇਨਤੀ ਕਰਦੇ ਜੇ ਨਹੀਂ ਅੱਖ ਲੱਗਣਗੇ ਤਾਂ ਦੂਜੀ ਮੀਟਿੰਗ ਦੇ ਵਿੱਚ ਅਸੀਂ ਬਕਾਇਦਾ ਤੌਰ ਤੇ ਵਿਰੋਧ ਸੰਘਰਸ਼ ਵੀ ਕਰਾਂਗੇ ਲੋੜ ਪਈ ਤਾਂ ਨਾ ਕਲਪਤਰਣਾ ਵੀ ਦੇਵਾਂਗੇ ਅਸੀਂ ਸਰਕਾਰ ਤੱਕ ਸ਼ਿਕਾਇਤ ਵੀ ਕਰਾਂਗੇ ਇਸ ਗੱਲ ਦੀ ਕਿਸੇ ਪ੍ਰਕਾਰ ਦਾ ਪੱਤਰਕਾਰਾਂ ਦੇ ਭਾਈਚਾਰੇ ਨੇ ਖਾਸ ਕਰਕੇ ਬਟਾਲੇ ਦੇ ਵੀਰਾਂ ਨੇ ਸ਼ਿਕਾਇਤ ਕੀਤੀ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਵਿਤਕਾ ਨਹੀਂ ਦਿੱਤਾ ਜਾਊਗਾ ਜਿੱਥੇ ਵੀ ਕੋਈ ਅਫਸਰ ਜਿੱਥੇ ਵੀ ਕੋਈ ਸਰਕਾਰੀ ਅਧਿਕਾਰੀ ਜਿੱਥੇ ਵੀ ਭੀ ਐਮਐਲਏ ਵਿਤਕਾ ਕਰੂਗਾ ਉਸ ਨੂੰ ਗਲਬ ਲੋੜ ਕੋਈ ਤੇ ਸੰਗਰਸ਼ ਵੀ ਵਿਟਾਂਗੇ ਜੀ ਅੱਛਾ ਜੀ ਉਹ ਆ ਗਿਆ ਖਾਸੇ ਦੋਵਤ ਡਾਕੀਰ ਠੀਕ ਆ ਠੀਕ ਆ ఆందోపన నా 15 ఏమంటావ్ కైతే ఇదోసే కానీ వీడియో వినలేవో సర్ అతిగడి యూనియన్当中 तुम्ही शामिल होयो की वेके शामिल होयो ਮੈਂ ਅੱਜ ਜਿਹੜੀ ਆ ਪੰਜਾਬ ਚੰਡੀਗੜ੍ਹ ਜਿਹੜੀ ਐਸੋਸੀਏਸ਼ਨ ਯੂਨੀਅਨ ਹੈ ਇਹਦੇ ਵਿੱਚ ਜਿਹੜੇ ਅੱਜ ਨਵੇਂ ਜਿਹੜੇ ਨਿਯੁਕਤ ਬੰਦੇ ਜਿਹੜੇ ਸ਼ਾਮਲ ਕੀਤੇ ਗਏ ਆ ਮੈਂ ਇਸ ਯੂਨੀਅਨ ਦਾ ਜਿਹੜਾ ਕਾਰਜਕਾਰਜ ਵਧੀਆ ਵੇਖ ਕੇ ਬਿਊਰੋ ਗਰਾਊਂਡ ਦਾ ਵਰਕ ਵਧੀਆ ਵੇਖ ਕੇ ਇੱਕ ਨਿਰਪੱਖ ਜਿਹੜੀ ਸੋਚ ਇਹਨਾਂ ਦੀ ਵੇਖ ਕੇ ਅੱਜ ਇਸ ਯੂਨੀਅਨ ਦੇ ਵਿੱਚ ਸ਼ਾਮਲ ਹੋਇਆ ਮੈਂ ਮੰਨਦਾ ਹਾਂ ਕਿ ਇਹ ਯੂਨੀਅਨ ਜਿਹੜੀ ਆ ਬਿਲਕੁਲ ਹੀ ਨਿਰਪੱਖ ਅਤੇ ਬਿਲਕੁਲ ਹੀ ਵਧੀਆ ਸਾਫ਼ ਸੁਥਰਾ ਜਿਹੜੀ ਆ ਪੱਤਰਕਾਰੀ ਜਿਹੜੀ ਆ ਉਹ ਲੋਕਾਂ ਦੇ ਮੂਰੇ ਲਿਆ ਕੇ ਪੇਸ਼ ਕਰੇਗੀ ਸੋ ਮੇਰੀ ਜਿਹੜੀ ਉਹਨਾਂ ਕਾਰਜਕਾਰ ਪੱਤਰਕਾਰਾਂ ਨੂੰ ਵਿਚਾਰ ਚ ਜਿਹੜੇ ਬਿਲਕੁਲ ਇਸ ਪੱਤਰਕਾਰ ਜਿਹੜੀ ਲਾਈਨ ਨੂੰ ਬਿਲਕੁਲ ਗਲਤ ਜਿਹਾ ਇਸਤੇਮਾਲ ਕਰ ਰਹੇ ਆ ਮੈਂ ਉਹਨਾਂ ਪੱਤਰਕਾਰਾਂ ਦੀ ਬਿਲਕੁਲ ਨਿੰਦਿਆ ਕਰਦਾ ਮੈਂ ਜਰੂਰ ਇਹ ਉਹਨਾਂ ਪੱਤਰਕਾਰਾਂ ਨੂੰ ਇਹ ਸਹਿਯੋਗ ਕਰਨਾ ਚਾਹੁੰਦਾ ਕਿ ਇਸ ਜੂਨੀਅਨ ਦੇ ਵਿੱਚ ਸ਼ਾਮਲ ਹੋਣ ਤਾਂਕਿ ਲੋਕਾਂ ਨੂੰ ਜਿਹੜਾ ਬਿਲਕੁਲ ਵਧੀਆ ਤੇ ਨਿਰਪੱਖ ਜਿਹੜਾ ਆਪਾਂ ਇਹਨਾਂ ਦਿਖਾ ਸਕੀ ਮੈਂ ਕਪਿਲ ਨਾਇਰ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦਾ ਵੱਲੋਂ ਆਪਣੇ ਪ੍ਰਧਾਨ ਸਾਹਿਬਾ ਵੱਲੋਂ ਜੋ ਜ਼ਿੰਮੇਵਾਰੀ ਮੈਨੂੰ ਸੌਂਪੀ ਗਈ ਹੈ ਮੈਂ ਉਹਨੂੰ ਪੂਰੀ ਜ਼ਿੰਮੇਵਾਰੀ ਨਾਲ ਨਿਭਾਵਾਂਗਾ ਤੇ ਨਾਲ ਹੀ ਅੱਜ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਵਿੱਚ ਕਈ ਸਾਥੀਆਂ ਦਾ ਸਵਾਗਤ ਕੀਤਾ ਗਿਆ ਹੈ ਕਈ ਨਵੇਂ ਸਾਥੀ ਜਿਹੜੇ ਆ ਅੱਜ ਵਿੱਚ ਸ਼ਾਮਲ ਕੀਤੇ ਗਏ ਨੇ ਤੇ ਨਾਲ ਹੀ ਪਿਛਲੇ ਦਿਨੀ ਸਾਡੇ ਪੱਤਰਕਾਰ ਸਾਥੀਆਂ ਵੱਲੋਂ ਕੁਝ ਮੰਗ ਰੱਖੀ ਗਈ ਸੀ ਕੀ ਡੀਪੀਆਰਓ ਬਟਾਲਾ ਵੱਲੋਂ ਸਾਨੂੰ ਜਿਹੜੀਆਂ ਕਿ ਬਹੁਤ ਮੁਸ਼ਕਲਾਂ ਦਾ ਸਾਹਮਣਾ ਹੁੰਦਾ ਪਿਆ ਵਾ ਤੇ ਡੀਪੀਆਰਓ ਬਟਾਲਾ ਜਿਹੜਾ ਕੀ ਆਪਣੀਆਂ ਮਨਮਰਜ਼ੀਆਂ ਕਰਦਾ ਮੈਂ ਆਪਣੇ ਸਾਰੇ ਸਾਥੀਆਂ ਨੂੰ ਕਹਿਣਾ ਚਾਹਨਾ ਵਾ ਕਿ ਡੀਪੀਆਰਓ ਬਟਾਲਾ ਦੀਆਂ ਜਿਹੜੀਆਂ ਵੀ ਜਿੰਨੀਆਂ ਵੀ ਖਬਰਾਂ ਭੇਜਦਾ ਉਹਦੀ ਖਬਰਾਂ ਦਾ ਖੰਡਨ ਕੀਤਾ ਜਾਵੇ ਤੇ ਉਹ ਖਬਰਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਕਿ ਉਹਨਾਂ ਦੇ ਵਿੱਚ ਕਿੰਨੀ ਕ ਸੱਚਾਈ ਲਿਖਦਾ ਤੇ ਨਾਲ ਹੀ ਡੀਪੀਆਰਓ ਬਟਾਲਾ ਨੂੰ ਵੀ ਮੈਂ ਇਹ ਚੇਤਾਵਨੀ ਵੀ ਦੇਣਾ ਚਾਹਨਾ ਕਿ ਪੱਤਰਕਾਰਾਂ ਦਾ ਕੋਈ ਪੱਖਪਾਤ ਦੀ ਰਾਜਨੀਤੀ ਨਾ ਕੀਤੀ ਜਾਵੇ ਤੇ ਡੀਪੀਆਰਓ ਬਟਾਲਾ ਪੱਤਰਕਾਰਾਂ ਨੂੰ ਸਾਰੇ ਪੱਤਰਕਾਰਾਂ ਨੂੰ ਇੱਕ ਨਿਗਾ ਨਾਲ ਵੇਖੇ ਤਾਂ ਕਿ ਸ਼ਹਿਰ ਦੇ ਵਿੱਚ ਜਿਹੜੇ ਜਿੰਨੇ ਵੀ ਪੱਤਰਕਾਰ ਸਾਥੀ ਨੇ ਕਿਸੇ ਨਾਲ ਕੋਈ ਵੀ ਐਦਾਂ ਦਾ ਸਿਸਟਮ ਨਾ ਬਣਾਇਆ ਜਾਵੇ ਕਿ ਉਹਨਾਂ ਨੂੰ ਆਪਾਂ ਕਿਸੇ ਨੂੰ ਆਪਾਂ ਆਪਣਾ ਸੱਜਣ ਬਣਾ ਲਿਆ ਕਿਸੇ ਨੂੰ ਆਪਾਂ ਖਰਾਬ ਕਰਤਾ ਕਿਸੇ ਨਾਲ ਕੁਝ ਹੋਰ ਆਪਾਂ ਵਿਵਹਤਿਕਿਆ ਕਰੀਏ ਜਿਹੜੀਆਂ ਪੱਤਰਕਾਰ ਭਾਈਚਾਰਨ ਤੇ ਆਂਡੀਆਂ ਸਮੱਸਿਆਵਾਂ ਉਹਨਾਂ ਨੂੰ ਕਿਵੇਂ ਜੁੜੀਆਂ ਦੇਖ ਲਈਏ ਦੇਖੋ ਜਿਹੜੀ ਕਿ ਬਟਾਲਾ ਚ ਲੈ ਲੋਈਆਂ ਕਿਸੇ ਹੋਰ ਵੀ ਸ਼ਹਿਰ ਚ ਪੰਜਾਬ ਦੇ ਕਿਸੇ ਵੀ ਵੱਖ-ਵੱਖ ਹਿੱਸਿਆਂ ਦੇ ਵਿੱਚ ਕੋਈ ਵੀ ਪੱਤਰਕਾਰ ਨੂੰ ਕਿਤੇ ਵੀ ਵਿਪਤਾ ਬੰਦੀ ਹੈ ਸਭ ਤੋਂ ਪਹਿਲਾਂ ਤੇ ਇਹ ਪੱਤਰਕਾਰ ਸਾਥੀਆਂ ਨੂੰ ਚਾਹੀਦਾ ਹੈ ਕਿ ਕਿਸੇ ਵੀ ਯੂਨੀਅਨ ਦਾ ਹੋਵੇ ਕਿਸੇ ਵੀ ਦਾਇਰੇ ਦਾ ਹੋਵੇ ਉਸ ਪੱਤਰਕਾਰ ਦੇ ਨਾਲ ਜਾ ਕੇ ਉਹਦੀ ਸੱਚਾਈ ਨੂੰ ਵੇਖਣਾ ਚਾਹੀਦਾ ਤੇ ਨਾਲ ਹੀ ਜੇਕਰ ਜੇ ਪੱਤਰਕਾਰ ਸਾਥੀ ਦੀ ਕਿਸੇ ਦੀ ਵੀ ਸੱਚਾਈ ਸਾਹਮਣੇ ਆਉਂਦੀ ਹੈ ਸਹੀ ਹੈ ਤੇ ਉਹਦੇ ਨਾਲ ਵਧਿੱਕੀ ਕੀਤੀ ਜਾਂਦੀ ਹੈ ਤੇ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਚਾਹੀਦਾ ਤੇ ਉਹਨੂੰ ਇਨਸਾਫ ਦਿਵਾਉਣ ਲਈ ਹਰ ਇੱਕ ਪਹਿਲ ਕਦਮ ਕਰਨੀ ਚਾਹੀਦੀ ਹੈ। ਵੱਲੋਂ ਅਸੀਂ ਵਿਸ਼ਵਾਸਦਾਨੇ ਆ ਕਿ ਤੁਹਾਨੂੰ ਇਹ ਜਿਹੜੀ ਟੀਮ ਜਿਹੜੀ ਹੈ ਨਾ ਇਹ ਵਧੀਆ ਕੰਮ ਕਰਕੇ ਦੇਗੀ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਲਾਗੇ ਚਾਕੇ ਜਿੰਨੇ ਹੋਰ ਵੀ ਤੁਹਾਨੂੰ ਜ਼ਿਲ੍ਹੇ ਨੇ ਪਠਾਨਕੋਟ ਚਿਸਤਾ ਉਹਦਾ ਵੀ ਤੁਹਾਨੂੰ ਅਸੀਂ ਦੇਾਂਗੇ ਯੂਨਿਟ ਔਰ ਜ਼ਿਲ੍ਹਾ ਗੁਰਦਾਸਪੁਰ ਦੀਆਂ ਜਿਹੜੀਆਂ ਸਾਰੀਆਂ ਤਹਿਸੀਲਾਂ ਨੇ ਇਹਨਾਂ ਵਿੱਚ ਅਸੀਂ ਯੂਨਿਟ ਖੜੇ ਕਰਾਂਗੇ। ਔਰ ਇੱਕ ਜਿਹੜੀ ਮੀਡੀਆ ਨੂੰ ਪਰੇਸ਼ਾਨੀ ਚੱਲ ਰਹੀ ਆ ਕੱਲ ਨਹੀਂ ਸਾਬ ਨਾਲ ਵੀ ਗੱਲ ਹੋਈ ਸੀ ਇੱਕ ਤੇ ਲੋਕਲ ਇਹਨਾਂ ਦੀ ਥੋੜੀ ਪ੍ਰੋਬਲਮ ਹੈਗੀ ਆ ਡੀਪੀਆਰ ਨਾਲ ਕੱਲ ਗੱਲ ਕਰ ਰਹੇ ਸੀ ਕਿ ਬੜੀ ਸਾਨੂੰ ਕਹਾਂਗੇ ਵੀ ਤੁਸੀਂ ਉਹਦੇ ਖਿਲਾਫ ਜੋ ਬਿਆਨ ਦੇਣਾ ਉਹ ਦਿਓ ਵੈਸੇ ਵੀ ਸਾਡੇ ਇਹ ਜਿਹੜਾ ਸਾਡਾ ਭਾਈਚਾਰਾ ਇਹਨਾਂ ਨੇ ਉਹਦੀ ਕਵਰੇਜ ਥੋੜੀ ਜੀ ਬੰਦੀ ਕੀਤੀ ਦੀ ਡੀਪੀਆਰ ਉਹਦੀ ਕਾਰਨ ਇਹ ਆ ਕਿ ਉਹ ਚੰਦ ਪੱਤਰਕਾਰਾਂ ਦੀ ਸੁਣਦਾ ਬਾਕੀਆਂ ਦੀ ਸੁਣਵਾਈ ਕੋਈ ਨਹੀਂ ਡੀਪੀਆਰ ਉਹਨੂੰ ਜਿਹੜੇ ਸਾਡੇ yellow card ਤੁਸੀਂ ਕਹਿੰਦੇ ਪਿਓ ਕਿ ਅਸੀਂ ਸ਼ੁਰੂ ਕਰਾਇਆ ਸੀ ਉਹ ਵੀ ਸਾਡੇ ਬਟਾਲੇ ਦੇ ਵਿੱਚ ਜਿਹੜੀਆਂ ਅਖਬਾਰਾਂ ਛਪ ਵੀ ਰਹੀਆਂ ਨੇ ਉਹਨਾਂ ਅਖਬਾਰਾਂ ਦੇ ਵੀ ਕਾਰਡ ਉਹਨਾਂ ਵੱਲੋਂ ਨਹੀਂ ਬਣਾਏ ਗਏ ਡੀਪੀਆਰਓ ਵੱਲੋਂ ਜਦਕਿ ਗੁਰਦਾਸਪੁਰ ਔਰ ਪਠਾਨਕੋਟ ਉਹਨਾਂ ਅਖਬਾਰਾਂ ਦੇ yellow card ਬਣੇ ਤੇ ਸਿਰਫ ਬਟਾਲਾ ਹੀ ਇੱਕ ਐਸਾ ਸੀ ਜਿਹਦੇ ਵਿੱਚ ਉਹਨਾਂ ਨਿਊਜ਼ਪੇਪਰਾਂ ਦੇ yellow card ਨਹੀਂ ਬਣੇ ਉਹਨੂੰ ਉਹਦੀ ਆਪਣੀ ਸਿਸਟਮ ਹੈ ਡੀਪੀਆਰਓ ਦਾ ਨਈਅਰ ਸਾਹਿਬ ਨੂੰ ਪਤਾ ਵੀ ਕਈਆਂ ਦੇ ਜਿਨ੍ਹਾਂ ਦੇ ਨਹੀਂ ਬਣਾਨੇ ਉਹਨੇ ਆੜੀ ਜਾਣ ਨਹੀਂ ਬਣਾਨੇ ਤੇ ਕਈਆਂ ਨੂੰ ਰਾਹ ਦੱਸ ਦਿੰਦਾ ਵੀ ਤੁਸੀਂ ਦੂਸਰੀ ਅਖਬਾਰ ਦਾ ਲੈ ਆਓ ਜੀ ਤੇ ਤੁਹਾਨੂੰ ਮੈਂ ਕਾਰਡੀ ਦੂਸਰੀ ਅਖਬਾਰ ਦੀ ਲੈ ਆਓ ਤੁਹਾਨੂੰ ਮੈਂ ਕਾਰਡ ਬਣਾ ਦਾਂਗਾ ਤੇ ਅਖਬਾਰ ਉਹ ਕਿ ਹੋਰ ਚ ਕੰਮ ਕਰਦੇ ਨੇ ਕਾਰਡ ਉਹਦਾ ਹੋਰ ਕਿ ਅਖਬਾਰ ਤੋਂ ਬਣ ਗਿਆ ਮਤਲਬ ਉਹ ਸਿਸਟਮ ਇਸ ਤਰ੍ਹਾਂ ਦਾ ਐਸਡੀਪੀਆਰਓ ਦਾ ਵੀ ਮਤਲਬ ਰਵਈਆ ਇਸੇ ਤਰ੍ਹਾਂ ਦਾ ਹੀ ਜਿਹੜਾ ਪਹਿਲਾਂ ਹੀ ਉਹਦਾ ਵੀ ਇਸੇ ਤਰ੍ਹਾਂ ਦਾ ਸੀ ਤੇ ਅਸੀਂ ਚਾਹਾਂਗੇ ਵੀ ਜੇ ਤੁਹਾਡਾ ਕਿਤੇ ਡਿਜੀਟਲ ਸਿਸਟਮ ਬੰਦਾ ਹੈ ਡੀਪੀਆਰ ਉਤੋਂ ਉੱਤੇ ਹਾਇਰ ਲੈਵਲ ਤੇ ਕੋਈ ਗੱਲ ਕਰ ਸਕਦੇ ਹੋ ਜਾਂ ਇਹਦੇ ਨਾਲ ਕੋਈ ਗੱਲ ਕਰ ਸਕਦੇ ਹੋ ਹੁਣ ਕਿਉਂਕਿ ਮਾਰਚ ਆ ਰਹੀ ਹੈ ਤੇ ਸਾਡੇ ਫਿਰ ਪੱਤਰਕਾਰਾਂ ਨੂੰ ਪ੍ਰੋਬਲਮ ਆਏਗੀ ਇਸ ਚੀਜ਼ ਦੀ ਫੇਰ ਨਹੀਂ ਬਣਾਏਗਾ ਕਾਰਡ ਫਿਰ ਦਿੱਕਤ ਆਏਗੀ ਇਹ ਮਰਜ਼ੀ ਕਰਦਾ ਦੂਸਰਾ ਕੁਝ ਸਾਡੇ ਜਿਹੜਾ ਲੋਕਲ ਐਮਐਲਏ ਆ ਉਹਦੀ ਵੀ ਥੋੜੀ ਜਿਹੀ ਪ੍ਰੋਬਲਮ ਚੱਲ ਰਹੀ ਹੈ ਸਾਡੀ ਯੂਨੀਅਨ ਨਾਲੋਂ ਕੁਝ 4-5 ਪੱਤਰਕਾਰਾਂ ਨੂੰ ਮੀਨ ਲੈ ਕੇ ਉਹਨਾਂ ਨੂੰ ਹੀ ਅਧੀਆ ਐਡ ਦਿੰਦਾ ਆਪਣੀ ਉਹਨਾਂ ਨੂੰ ਹੀ ਮੇਨ ਰੱਖਦਾ ਉਹ ਸਾਰੇ ਨੀਯਾ ਸਾਹਿਬ ਨੂੰ ਪਤਾ ਸਭ ਨੂੰ ਪਤਾ ਤੇ ਉਹਨਾਂ ਦੇ ਹੀ ਹੁਣ ਕਰਦਾ ਬਾਕੀ মিডিਆ ਨੂੰ ਉਹ ਆਮ ਸਮਝਦਾ ਨਹੀਂ ਕੁਝ ਵੀ ਤੇ ਇਹਦੇ ਬਾਰੇ ਵੀ ਤੁਸੀਂ ਸਾਨੂੰ ਥੋੜਾ ਜਿਹਾ ਗਾਈਡ ਕਰੋ ਵੀ ਕਿਸ ਤਰ੍ਹਾਂ ਅਸੀਂ ਉਹਨੂੰ ਕਿਉਂਕਿ ਤੁਹਾਡਾ ਤਜਰਬਾ ਸਾਡੇ ਤੋਂ ਬਹੁਤ ਜ਼ਿਆਦਾ ਵਾ ਔਰ ਤੁਸੀਂ ਜਿਸ ਲੈਵਲ ਤੱਕ ਕੰਮ ਕੀਤਾ ਦਾ ਅਸੀਂ ਤੇਲੇ ਬੇਸਿਕ ਚੱਲ ਰਹੇ ਆ ਤੁਹਾਡੇ ਕੋਲ ਸਿੱਖਣਾ ਹੀ ਆ ਤੇ ਸਾਨੂੰ ਸਾਰਿਆਂ ਨੂੰ ਗਾਈਡ ਕੀਤਾ ਜਾਵੇ ਵੀ ਕਿਸ ਤਰ੍ਹਾਂ ਉਹਨੂੰ ਅਸੀਂ ਨਕੇਲ ਪਾ ਸਕਨੇ ਆ ਸ਼ਹਿਰ ਦੇ ਵਿੱਚ ਜਿਹੜੀ ਪੋਜੀਸ਼ਨ ਤੁਸੀਂ ਨਸ਼ੇ ਦੀ ਕਹਿ ਰਹੇ ਹੋ ਨਸ਼ੇ ਦੇ ਖਿਲਾਫ ਸਰ ਅਸੀਂ ਮੈਂ ਬੜੀਆਂ ਸੰਸਥਾਵਾਂ ਨਾਲ ਜੁੜਿਆ ਦਾ ਜੇ ਹਾਂ ਸੁਨਹਿਰਾ ਭਾਰਤ ਸਾਹਿਬ ਵੀ ਚੇਅਰਮੈਨ ਹੈ ਲਾਈਨਸ ਕਲੱਬ ਦਾ ਮੈਂ ਚੇਅਰਮੈਨ ਆ ਅਸੀਂ ਬੜੇ ਪ੍ਰੋਜੈਕਟ ਕਰ ਚੁੱਕੇ ਹਾਂ ਸਕੂਲਾਂ ਸਕੂਲਾਂ 'ਚ ਜਾ ਕੇ ਨਸ਼ੇ ਦੇ ਖਿਲਾਫ ਮਤਲਬ ਅਸੀਂ ਸਰਕਾਰ ਦੀ ਮਦਦ ਲੈ ਕੇ ਐਸਐਮਓ ਦੀ ਮਦਦ ਲੈ ਕੇ ਉਹਨਾਂ ਦੇ ਬੰਦੇ ਲੈ ਕੇ ਅਸੀਂ ਸੈਮੀਨਾਰ ਕਰਵਾ ਰਹੇ ਹਾਂ ਸਕੂਲਾਂ ਦੇ ਵਿੱਚ 11ਵੀਂ 12ਵੀਂ ਦੇ ਬੱਚਿਆਂ ਨੂੰ ਪ੍ਰੋਬਲਮ ਇਹ ਆ ਰਹੀ ਹੈ ਬੋ ਜਿਹੜਾ ਸਰਕਾਰ ਔਰ ਜਿਹੜਾ ਪੁਲਿਸ ਦੰਤਰ ਆ ਉਹ ਇਹ ਰੋਕਣ ਦੇ ਲਈ ਸਿਰਫ ਇੱਕ ਡਰਾਮਾ ਕਰ ਰਿਹਾ ਲੋਕ ਨਹੀਂ ਰੇ ਸਾਡੇ ਬਟਾਲੇ ਚ ਵੀ ਕੈਂਪ ਦਾ ਬੜਾ ਬੁਰਾ ਹਾਲ ਔਰ ਪਤਾ ਸਾਰੇ ਨੂੰ ਕੌਣ ਕਰ ਰਿਹਾ ਤੇ ਕੀ ਕਰ ਰਿਹਾ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਸਕਦਾ ਮੀਡੀਆ ਵੀ ਕੁਝ ਨਹੀਂ ਕਰ ਸਕਦਾ ਤੇ ਮੈਂ ਇਹ ਕਹਾਂਗਾ ਚਲੋ ਸੈਮੀਨਾਰ ਤੇ ਅਸੀਂ ਜ਼ਰੂਰ ਕਰਾਵਾਂਗੇ ਇਹਦਾ ਨਸ਼ੇ ਦਾ ਚਲੋ ਉਹਦੇ ਨਾਲ ਪ੍ਰਭਾਵ ਪਏਗਾ ਉਦੇ ਨਾਲ ਜਿਹੜਾ ਸਾਡਾ ਇੱਕ ਸਿਸਟਮ ਜੀ ਅਸੀਂ ਚਾਹੁੰਦੇ ਸੀ ਕੁਝ ਮੈਡੀਕਲ ਕੈਂਪ ਵਗੈਰਾ ਵੀ ਅਰੇਂਜ ਕਰਾਂਗੇ ਨਾਲ ਤੇ ਮੇਰੇ ਕਿਸੇ ਭਰਾ ਨੇ ਹੋਰ ਆਪਣਾ ਕੋਈ ਸੁਝਾਅ ਦੇਣਾ ਤੂੰ ਇੱਥੇ ਆ ਕੇ ਦੇ ਸਕਦਾ ਭਰੇ ਸਾਹੋ ਤੁਸੀਂ ਦੋ ਜੋ ਵਾਰ ਕਹਿੰ ਗੋਹੋ ਬੋਤਾ ਚਲੋ ਅੰਦਰ ਜਾਈਏ मैं इंद्रमोहन सिंह सोढ़ी ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਸਾਡੇ ਸਤਿਕਾਰਯੋਗ ਪੰਜਾਬ ਪ੍ਰਧਾਨ ਰਾਜ ਜਸਵੀਰ ਸਿੰਘ ਪੱਟੀ ਵੱਲੋਂ ਦਾਸ ਨੂੰ ਜੋ ਜ਼ਿੰਮੇਵਾਰੀ ਸੌਂਪੀ ਗਈ ਹੈ ਮੈਂ ਇਹ ਵਿਸ਼ਵਾਸ ਦਿਵਾਉਣਾ ਆਪਣੇ ਸਾਥੀਆਂ ਨੂੰ ਕਿ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਨੇ ਕਿਸੇ ਵੀ ਤਰ੍ਹਾਂ ਦੀਆਂ ਜੇ ਕੋਈ ਸਾਡੇ ਕੋਲ ਪੱਤਰਕਾਰ ਸਾਨੂੰ ਦੱਸਦਾ ਅਸੀਂ ਉਹਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਦੇ ਨਾਲ ਖਲੋਤੇ ਹਾਂ ਔਰ ਸਾਡੇ ਇਸ ਪਰਿਵਾਰ ਦੇ ਵਿੱਚ ਅੱਜ ਨਵੇਂ ਜਿਹੜੇ ਸਾਥੀ ਸ਼ਾਮਲ ਹੋਏ ਆ ਮੈਂ ਉਹਨਾਂ ਦਾ ਆਪਣੇ ਇਸ ਯੂਨੀਅਨ ਦੇ ਵਿੱਚ ਆਉਣ ਤੇ ਤਹਿ ਦਿਲੋਂ ਨਿਗਾਹ ਸਵਾਗਤ ਕਰਦਾ ਔਰ ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗਾ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਕਿਸੇ ਪੱਤਰਕਾਰ ਤੇ ਕੋਈ ਵਿਵਤਾ ਬਣੀ ਹੈ ਕੋਈ ਵਧੇਕੀ ਕੀਤੀ ਹੈ ਕਿਸੇ ਨੇ ਮੈਂ ਉਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਮੈਂ ਉਸ ਪੱਤਰਕਾਰ ਨੂੰ ਵਿਸ਼ਵਾਸ ਦਨਣਾ ਕਿ ਸਾਡੀ ਇਹ ਯੂਨੀਅਨ ਉਹਦੇ ਨਾਲ ਖਲੋਤੀ ਆ ਸਾਨੂੰ ਜਦੋਂ ਵੀ ਉਹ ਆਵਾਜ਼ ਮਾਰੇਗਾ ਉਹਨੂੰ ਲੋਡ ਪੈਂਦੀ ਆ ਸਾਡੀ ਯੂਨੀਅਨ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਦਾ ਸਾਥ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ